ਭੈਣ ਜੀ, ਤੁਹਾਡੀ ਨੂੰਹ ਦੀ ਕੰਪਲੇਂਟ ਆ ਤੁਹਾਡੇ ਤੇ।
ਮੇਰੀ ਨੂੰਹ ਦੀ ਜੀ?
ਹਾਂਜੀ, ਤੁਹਾਡੀ ਨੂੰਹ ਦੀ।
ਕੀ ਕਹਿੰਦੀ ਹੈ ਜੀ? ਮੈਨੂੰ ਮਾੜਾ ਮੋਟਾ ਚਾਨਣਾ ਦਿਓਗੇ?
ਉਹ ਕਹਿੰਦੀ ਸਾਡੀ ਦੋਨਾਂ ਜੀਆਂ ਦੀ ਕਹਿੰਦੀ ਬਣਨ ਨਹੀਂ ਦਿੰਦੀ ਇਹ, ਮੈਂ ਮੁੰਡੇ ਨੂੰ ਗੱਲਾਂ ਬਾਤਾਂ ਉੱਚੀਆਂ ਨੀਵੀਆਂ ਕਰਦੀ ਹੈ ਤੇ ਮੈਨੂੰ ਕਹਿੰਦੀ ਤੰਗ ਪਰੇਸ਼ਾਨ ਕਰਦੀ ਹੈ, ਕਹਿੰਦੀ ਮੈਂ ਸਾਰੀ ਦਿਹਾੜੀ ਕੰਮ ਧੰਦਾ ਕਰਦੀ ਮਰਦੀ ਆ, ਉਹ ਕਰਦੀ ਆ, ਕਰਦੀ ਆ, ਇਹੋ ਜਿਹੀਆਂ ਗੱਲਾਂ ਬਾਤਾਂ ਕਰਦੀ ਸੀ ਉਹ ਨਾਲ।
ਸਾਡਾ ਤਾਂ ਰੌਲਾ ਹੁਣ ਕੋਈ ਹੋਵੇ ਤਾਂ ਮੈਂ ਤੈਨੂੰ ਦੱਸਾਂ।
ਹੂੰ।
ਸਾ ਤਾਂ ਹੁਣ ਨੂੰਹ ਸੱਸ ਤਾਂ ਆਪਾਂ ਮਾਵਾਂ ਧੀਆਂ ਦੀ ਵੀ ਕਿਤੇ ਕੋਈ ਮਾੜੀ ਮੋਟੀ ਗੱਲ ਹੋ ਜਾਂਦੀ ਹੁੰਦੀ ਹੈ, ਤੇ ਨੂੰਹ ਸੱਸ ਤਾਂ ਮੈਂ ਆਪਸ ਵਿੱਚ ਮਾੜੇ ਮੋਟੇ ਦੋ ਭਾਂਡੇ ਹੁੰਦੇ ਤੇ ਖੜਕਦੀ ਰਹਿੰਦੀ ਹੈ, ਤਾਂ ਤੁਹਾਨੂੰ ਪਤਾ ਹੀ ਹੈ ਸਰ, ਤੁਸੀਂ ਰੋਜ਼ ਨਿੱਤ ਦੇ ਫੈਸਲੇ ਕਰਨ ਵਾਲੇ ਆ, ਠੀਕ ਹੈ ਨਾ?
ਹਾਂਜੀ ਹਾਂਜੀ, ਇਹ ਤਾਂ ਹੈ। ਹੂੰ।
ਮੇਰਾ ਬੇਟਾ ਸ਼ਾਮ ਨੂੰ ਸ- ਕੰਮ ਤੋਂ ਆਉਂਦਾ, ਆਉਣ ਸਾਰ ਉਹਦੇ ਕੋਲੇ ਕੁੜ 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 ਕਰਨ ਲੱਗ ਜਾਂਦੀ ਹੈ ਨਾਲ।
ਅੱਛਾ ਜੀ। ਮੁੰਡਾ ਤੁਹਾਡੇ ਨਾਲ ਠੀਕ ਹੈ?
ਮੁੰਡਾ ਮੇਰੇ ਨਾਲ ਸਹੀ ਹੈ, ਪਰ ਜਦੋਂ ਉਹਦੇ ਮਗਰ ਲੱਗ ਜਾਂਦਾ ਉਦੋਂ ਨਹੀਂ ਬੁਲਾਉਂਦਾ।
ਨਹੀਂ ਕੋਈ। ਹੂੰ। ਅੱਛਾ, ਲੱਗਦਾ ਪਿੱਛੇ।
ਹਾਂ, ਪਿੱਛੇ ਲੱਗਦਾ। ਪਰ ਮੈਂ ਆਂਦੀ ਸੀ ਵੀ ਜਿਹੋ ਜਿਹਾ ਮੇਰਾ ਪੁੱਤ ਹੈ ਨਾ, ਇਹੋ ਜਿਹਾ ਰੱਬ ਸਭ ਨੂੰ ਦੇਵੇ, ਵੀ ਸਾਨੂੰ ਪੁੱਛ ਕੇ ਗੱਲ ਕਰਦਾ ਹੁੰਦਾ ਸੀ, ਤੇ ਅੱਜ ਉਹ ਵੀ ਸਾਡਾ ਦੁਸ਼ਮਣ ਬਣਦਾ ਜਾਂਦਾ।
ਹੂੰ ਹੂੰ। ਵਾਸਤੇ ਅਸਲ ਨਾ ਜੀ, ਜਿੱਥੇ ਇਹ ਝਗੜੇ ਹੋ ਜਾਣ ਨੂੰਹ ਸੱਸ ਵਾਲੇ, ਉੱਥੇ ਪ੍ਰੋਬਲਮ ਆਉਂਦੀ ਬੰਦਿਆਂ ਨੂੰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਮਤਲਬ ਜਿਹੜਾ ਘਰ ਵਾਲਾ ਹੈ, ਜਿਹੜਾ ਪੁੱਤ ਹੈ ਹਨਾ, ਇੱਕ ਪਾਸੇ ਮਾਂ ਪਿਓ ਹੋ ਗਏ, ਇੱਕ ਪਾਸੇ ਘਰ ਵਾਲੀ ਹੋ ਗਈ, ਉੱਥੇ ਫਸ ਜਾਂਦਾ ਵਿਚਾਰਾ ਬੰਦਾ।
ਹਾਂਜੀ, ਠੀਕ ਹੈ ਜੀ, ਸਹੀ ਹੈ ਜੀ,
ਤੁਹਾਡਾ ਪੁੱਤ ਹੋ ਗਿਆ, ਉਹਦੇ ਘਰ ਵਾਲਾ ਹੋ ਗਿਆ, ਉਹਦੀ ਸਥਿਤੀ ਕਸੂਤੀ ਹੋ ਜਾਂਦੀ ਹੈ।
ਮੰਨਦੀ ਹਾਂ ਜੀ ਮੈਂ ਤੁਹਾਡੀ ਗੱਲ।
ਜੇ ਤਾਂ ਮਾਂ ਨੂੰ ਕਹਿੰਦਾ ਵੀ ਮਾਂ ਤੂੰ ਨਾ ਬੋਲਿਆ ਕਰ, ਤਾਂ ਮਾਂ ਕਹਿੰਦੀ ਜਨਾਨੀ ਪਿੱਛੇ ਲੱਗ ਗਿਆ।
ਠੀਕ, ਸਹੀ ਹੈ ਜੀ।
ਜੇ ਜਨਾਨੀ ਨੂੰ ਕਹਿੰਦਾ ਵੀ ਮੇਰੀ ਮਾਂ ਹੈ ਤੂੰ ਨਾ ਬੋਲਿਆ ਕਰ, ਫਿਰ ਘਰ ਵਾਲੀ ਕਹਿੰਦੀ ਵੀ ਮਾਂ ਪਿੱਛੇ ਲੱਗ ਗਿਆ, ਫਿਰ ਉਹ ਉਹਨੂੰ ਕਹਿੰਦੀ ਮੈਨੂੰ ਲਿਆਇਆ ਕਾਹਦੇ ਵਾਸਤੇ ਸੀ। ਹਾਂ,
ਇਨਸਾਫ ਤਾਂ ਤੁਸੀਂ ਕਰਦੇ ਹੀ ਆ ਰੋਜ਼ ਡੇਲੀ, ਤੁਹਾਨੂੰ ਵੀ ਪਤਾ ਲੱਗ ਜਾਂਦਾ ਵੀ ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਕਹਿੰਦੀਆਂ ਸੱਸਾਂ ਕੰਮ ਕਰੀ ਚੱਲਣ ਤਾਂ ਸਾਨੂੰ ਪਈਆਂ ਨੂੰ ਬੈੱਡ ਤੋਂ ਨਾ ਕੋਈ ਉਠਾਵੇ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਗੱਲ ਗਲਤ ਹੁੰਦੀ ਹੈ ਨਾ।
ਹੂੰ।
ਕੰਮ ਵੀ ਕਰੋ, ਆਪਦਾ ਫੋਨ ਵੀ ਵੇਖੋ, ਕਰੋ, ਅਸੀਂ ਐ ਨਹੀਂ ਕਹਿੰਦੀਆਂ ਨਾ ਕਰੋ, ਵਿਹਲੇ ਟਾਈਮ 'ਚ ਇਹ ਵੀ ਕਰੋ, ਵੀਡੀਓ ਕਾਲ ਕਰੋ, ਕੋਈ ਪੇਕਿਆਂ ਨੂੰ ਲਾਓ, ਕਿਸੇ ਭੈਣ ਭਰਾ ਨੂੰ ਲਾਓ, ਸਾਡੇ ਸਾਹਮਣੇ ਲਾ ਲਓ, ਅਸੀਂ ਕਿਹੜਾ ਰੋਕਦੀਆਂ।
ਜੀ ਜੀ। ਹਾਂ। ਹੂੰ।
ਜੇ ਤੁਸੀਂ ਚੋਰੀਆਂ ਕਰਕੇ ਫੋਨ ਕਰੋਗੇ ਪਾਸੇ ਬਹਿ ਕੇ ਤਾਂ ਆਟੋਮੈਟਿਕ ਸ਼ੱਕ ਹੋ ਜਾਂਦਾ, ਭਾਂਦੀ ਪੀਰ ਜੀ ਜਮਾਂ ਸੱਚੀਆਂ ਹੋਣ।
ਅੱਜ ਵੇਖੀਏ ਕੀ ਕੀ ਪ੍ਰੋਗਰਾਮ ਅੱਜ ਦਾ।
ਹਾਂਜੀ, ਦੇਖੋ ਜੀ।
ਮੁਨਸ਼ੀ ਜੀ ਨੂੰ ਬੁਲਾਓ।
ਹਾਂਜੀ।
ਰਾਜੇ, ਮੁਨਸ਼ੀ ਜੀ ਨੂੰ ਭੇਜੋ। ਕਿੰਨੇ ਕੁ ਜਾਣੇ ਬੈਠੇ ਬਾਹਰ ਹੈ ਕੋਈ ਮਿਲਣ ਨੂੰ?
ਬਸ ਇੱਕ ਅੱਧਾ ਜਣਾ ਹੁਣ ਬੈਠਾ ਹੋਊਗਾ ਜੀ। ਇੱਕ ਲੇਡੀਜ਼ ਬੈਠੀ ਆ, ਬਾਹਰੋਂ ਆਏ ਵੇ ਆ।
ਲੇਡੀਜ਼ ਉਹ ਤਾਂ ਬੁਲਾਈ ਸੀ ਮੈਂ। ਹਾਂ, ਲੇਡੀਜ਼ ਤਾਂ ਬੁਲਾਈ ਸੀ, ਉਹ ਨਾਲ ਦੇ ਪਿੰਡ ਤੋਂ ਹੀ ਹੈ।
ਹਾਂ, ਇੱਕ ਹੋਰ ਆ, ਇੱਕ ਹੋਰ ਨਾਲ ਆ ਜੀ।
ਅੱਛਾ, ਇੱਕ ਮਾਤਾ ਤੇ ਹੋਰ ਕੌਣ ਹੈ ਲੇਡੀਜ਼?
ਇੱਕ ਮੁੰਡਾ ਹੋਰ ਆ ਜੀ, ਅਮਲੀ ਜਿਹਾ ਲੱਗਦਾ ਦੇਖਣ ਦੇ ਵਿੱਚ ਉਹ, ਇੱਕ ਉਹ ਆ ਨਾਲ।
ਅਮਲੀ ਜਿਹਾ ਲੱਗਦਾ।
ਹਾਂ
ਹਾਂ, ਮਾਤਾ ਦਾ ਤਾਂ ਨੂੰਹ ਨਾਲ ਕਲੇਸ਼ ਹੈ, ਉਹ ਤਾਂ ਗੱਲ ਬੁੜੀਆਂ ਤਾਂ ਕਰ ਲੈਂਦੀਆਂ ਲੰਮੀ।
ਹੂੰ
ਪਹਿਲਾਂ ਪਹਿਲਾਂ ਮੁੰਡੇ ਦਾ ਵੇਖ ਲਈ ਕੀ ਸਰਕਲ।
ਹਾਂ,
ਬੂਟੇ ਬੁਲਾਓ ਪਹਿਲਾਂ ਮੁੰਡੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕਿਵੇਂ ਖੜਿਆ ਨਹੀਂ ਜਾਂਦਾ?
ਹੋਰ ਠੀਕ ਹੋ ਜਨਾਬ? ਬਸ ਜਨਾਬ ਪੁੱਛੋ ਨਾ ਜੀ।
ਚੱਲ ਬਹਿ ਜਾ ਫਿਰ, ਹੁਣ ਤਾਂ ਪੁੱਛ ਲਿਆ।
ਬਸ
ਉਹ ਕੁਰਸੀ ਤੇ, ਕੁਰਸੀ, ਉਹ
ਉਹ
ਆ ਜਾ ਬਾਈ।
ਕੁਰਸੀ ਤੇ, ਕੁਰਸੀ ਤੇ।
ਜਨਾਬ
ਤੂੰ ਕਿਹੜਾ ਵਧਾਈਆਂ ਮੰਗਣਾ, ਥੱਲੇ ਬੈਠੀ ਜਾਂਦਾ ਬੰਦਾ ਯਾਰ।
ਨਹੀਂ, ਰੇਟ ਪ੍ਰਿੰਟ ਰੇਟ ਹੋ ਗਿਆ ਜੀ ਕੋਈ ਵੀ ਚੀਜ਼ ਦਾ ਜੀ, ਉਹ ਤੋਂ ਵੱਧ ਆਪਾਂ ਵੇਚ ਸਕਦੇ ਹਾਂ ਕਿ ਨਹੀਂ ਵੇਚ ਸਕਦੇ?
ਹਾਂ,
ਲਿਖਿਆ ਜੀ, ਲਿਖਿਆ ਜੀ।
ਵੈਸੇ ਤਾਂ ਇਹ ਗੱਲਾਂ ਜਿਹੜੀਆਂ ਥਾਣੇ ਆ ਕੇ ਕਰਨੀਆਂ ਹਨਾ, ਇਹ ਜੇ ਤੁਸੀਂ ਸ਼ਿਕਾਇਤ ਕੰਪਲੇਂਟ ਕੋਈ ਕਰਨੀ ਹੈ, ਤੇਰਾ ਤਾਂ ਪਸੀਨਾ ਵੈਸੇ ਨਹੀਂ ਸੁੱਕਦਾ, ਪੀ ਕੇ ਕੀ ਹਾਲ ਹੁੰਦਾ ਹੋਊਗਾ ਤੇਰਾ।
ਜਨਾਬ ਹ- ਦਿਹਾੜੀਦਾਰ ਬੰਦੇ ਆ, ਹੰਬੇ ਥੱਕੇ ਹੁੰਦੇ ਆ ਸ਼ਾਮ ਨੂੰ ਜੀ, ਉਦੋਂ ਪੀ ਪੂ ਲਈਦੀ ਆ ਜੀ।
ਹਾਂ,
ਦਿਹਾੜੀ ਕਿੰਨੀ ਆ ਤੇਰੀ?
ਦਿਹਾੜੀ ਤਾਂ ਪੰਜ ਸੌ ਆ ਜੀ।
ਤੇ ਦਾਰੂ ਦੇ ਕਿੰਨੇ ਲਾ ਦੇਣਾ ਰੋਜ਼ ਦੇ?
ਦਾਰੂ ਫਿਰ ਉਹੀ ਗੱਲ, ਪਊਆ ਲਈਦਾ ਜੀ, ਅਧੀਆ ਪਊਆ ਲਈਦਾ।
ਨਹੀਂ, ਤੈਨੂੰ ਕੀ ਲੱਗਿਆ ਯਾਰ ਵੀ ਥਾਣਾ ਤੇਰੀ ਕੀ ਮਦਦ ਕਰੇ ਇਹਦੇ ਵਿੱਚ?
ਕਰੋ ਕਰੋ ਜਨਾਬ ਇਹਦਾ ਹੱਲ।
ਜਨਾਬ, ਇਹਦੇ ਤੇ ਕੋਈ ਕਾਰ ਕੋਈ ਹੋਵੇ ਹੱਲ, ਸੀਐਮ ਤੱਕ ਗੱਲ ਪਹੁੰਚਣੀ ਚਾਹੀਦੀ, ਨਹੀਂ ਮੈਂ ਪਹੁੰਚਾ ਦੂੰਗਾ ਜਾਂ ਤੁਸੀਂ ਪਹੁੰਚਾਓ ਜੀ, ਕਿਵੇਂ ਨਾ।
ਉਹ ਤੇਰਾ ਭਲਾ ਹੋ ਜੇ ਤੇਰਾ, ਸ਼ਰਾਬ ਦੀ ਬੋਤਲ ਦੀ ਗੱਲ ਸੀਐਮ ਤੱਕ।
ਹਾਂਜੀ ਹਾਂਜੀ,
ਚੱਲ ਕੋਈ ਨਹੀਂ, ਤੇਰਾ ਕਰਦੇ ਆ ਕੁਛ ਨਾ ਕੁਛ। ਇੱਕ ਵਾਰੀ ਕੱਲ ਨੂੰ ਤਾਂ ਨਾ ਹੀ, ਪਰਸੋਂ ਮਾਰੀ ਗੇੜਾ, ਅਸੀਂ ਕੱਲ ਨੂੰ ਕਰਦੇ ਆ ਕੋਈ ਗੱਲਬਾਤ, ਠੀਕ ਹੈ?
ਠੀਕ ਹੈ ਜਨਾਬ, ਠੀਕ ਹੈ ਜਨਾਬ।
Okay okay okay. ਬੂਟੇ ਬੁਲਾਓ ਮਾਤਾ ਨੂੰ, ਫਿਰ ਆਪਾਂ ਚੱਲਣਾ ਹੈ ਨਾ।
ਮਾਤਾ ਨੂੰ ਬੁਲਾਈਏ?
ਹਾਂ ਬੁਲਾਓ ਮਾਤਾ।
ਮਾਤਾ ਜੀ ਆਏ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਆਜੋ ਬੈਠੋ, ਆਜੋ ਇੱਧਰ ਹੀ ਆਜੋ, ਇੱਥੇ ਆਜੋ, ਇੱਥੇ ਆਜੋ, ਇੱਥੇ।
ਮੈਂ ਮੈਂ ਬਹਿ ਜਾਓ, ਇੱਧਰ ਆ ਜਾਓ।
ਹਾਂਜੀ।
ਪਾਣੀ ਪੀਓਗੇ ਭੈਣ ਜੀ?
ਨਹੀਂ ਜੀ।
ਮੰਗਾ ਲਈਏ ਪਾਣੀ, ਚਾਹ ਮੰਗਾ ਲਈਏ?
ਨਹੀਂ ਜੀ।
ਕਦੋਂ ਕਦੇ ਆਏ ਹੋ?
ਹੋ ਗਿਆ ਜੀ ਘੰਟਾ ਸਾਰਾ ਆਇਆਂ ਨੂੰ।
ਅੱਛਾ, ਮੈਂ ਲੇਟ ਹੋ ਗਿਆ ਥੋੜਾ ਜਿਹਾ, ਅੱਜ ਰਸਤੇ ਡਿਪਟੀ ਸਾਹਿਬ ਨਾਲ ਬੈਠ ਕੇ ਆਉਣਾ ਪਿਆ, ਕੋਈ ਮੀਟਿੰਗ ਸੀਗੀ।
ਠੀਕ ਹੈ ਜੀ।
ਜੀ ਜੀ ਜੀ।
ਤੁਸੀਂ ਗਿਆ ਫੋਨ ਕੀਤਾ ਸੀਗਾ ਜੀ ਵੀ ਤੁਹਾਨੂੰ ਬੁਲਾਇਆ ਥਾਣੇ 'ਚ।
ਭੈਣ ਜੀ, ਤੁਹਾਡੀ ਨੂੰਹ ਦੀ ਕੰਪਲੇਂਟ ਆ ਤੁਹਾਡੇ ਤੇ।
ਮੇਰੀ ਨੂੰਹ ਦੀ ਜੀ?
ਹਾਂਜੀ, ਤੁਹਾਡੀ ਨੂੰਹ ਦੀ।
ਕੀ ਕਹਿੰਦੀ ਹੈ ਜੀ? ਮੈਨੂੰ ਮਾੜਾ ਮੋਟਾ ਚਾਨਣ ਦਿਓਗੇ?
ਉਹ ਕਹਿੰਦੀ ਸਾਡੀ ਦੋਨਾਂ ਜੀਆਂ ਦੀ ਕਹਿੰਦੀ ਬਣਨ ਨਹੀਂ ਦਿੰਦੀ ਇਹ, ਮੈਂ ਮੁੰਡੇ ਨੂੰ ਗੱਲਾਂ ਬਾਤਾਂ ਉੱਚੀਆਂ ਨੀਵੀਆਂ ਕਰਦੀ ਹੈ ਤੇ ਮੈਨੂੰ ਕਹਿੰਦੀ ਤੰਗ ਪਰੇਸ਼ਾਨ ਕਰਦੀ ਹੈ, ਕਹਿੰਦੀ ਮੈਂ ਸਾਰੀ ਦਿਹਾੜੀ ਕੰਮ ਧੰਦਾ ਕਰਦੀ ਮਰਦੀ ਆ, ਉਹ ਕਰਦੀ ਆ, ਕਰਦੀ ਆ, ਇਹੋ ਜਿਹੀਆਂ ਗੱਲਾਂ ਬਾਤਾਂ ਕਰਦੀ ਸੀ।
ਮੈਂ ਕਰਦੀ ਆ ਜੀ ਤੰਗ?
ਭੈਣ ਜੀ ਤੁਹਾਡੇ ਬਾਰੇ ਕਹਿ ਗਈ ਹੈ।
ਅੱਛਾ ਜੀ।
ਹਾਂ
ਫਿਰ ਤੁਸੀਂ ਇਹਦਾ ਇਨਸਾਫ ਦੇ ਦਿਓ ਜੀ ਕੋਈ ਗੱਲ ਦਾ।
ਨਹੀਂ, ਪਹਿਲਾਂ ਦੱਸੋ ਜੀ ਤੁਹਾਡਾ ਰੌਲਾ, ਮੈਂ ਇਨਸਾਫ ਮੈਂ ਤਾਂ ਇਨਸਾਫ ਫੇਰ ਹੀ ਕਰੂੰਗਾ, ਹਾਲੇ ਉਹਦੀ ਤਾਂ ਕੰਪਲੇਂਟ ਹੈ ਨਾ ਉਹ ਤੁਹਾਡੀ ਦੀ, ਹੈ ਨਾ?
ਠੀਕ ਹੈ ਜੀ।
ਉਹਨੂੰ ਬੁਲਾਵਾਂਗੇ ਆਪਾਂ, ਮੈਂ ਤੁਹਾਨੂੰ ਕੱਲਿਆਂ ਤਾਂ ਬੁਲਾਇਆ ਪਹਿਲਾਂ ਵੀ ਪਹਿਲਾਂ ਗੱਲਬਾਤ ਦਾ ਪਤਾ ਲੱਗ ਜਾਵੇ ਅਸਲ ਚੱਲਦਾ ਕੀ ਹੈ।
ਠੀਕ ਹੈ ਜੀ। ਵੀਰ ਜੀ, ਇਸ ਟਾਈਮ ਤਾਂ ਸਾਡੀ ਕੋਈ ਗੱਲ ਨਹੀਂ ਨੂੰਹ ਸੱਸ ਦੀ ਤਾਂ।
ਹਾਂ
ਆਏਂ ਤਾਂ ਮਾੜੀ ਮੋਟੀ ਤੁਹਾਨੂੰ ਪਤਾ ਹੀ ਆ ਵੀ ਨੂੰਹਾਂ ਦੀ ਤੇ ਸੱਸ ਦੀ ਤਾਂ ਮਾੜੀ ਮੋਟੀ ਹੁੰਦੀ ਰਹਿੰਦੀ ਹੁੰਦੀ ਹੈ।
ਹੂੰ
ਬੇਟਾ ਮੇਰਾ ਆਪਦਾ ਕੰਮ ਤੇ ਚਲਿਆ ਜਾਂਦਾ, ਉਹ ਤਾਂ ਸ਼ਾਮ ਨੂੰ ਆਉਂਦਾ।
ਅੱਛਾ ਭੈਣ ਜੀ ਦੇਖੋ, ਨੂੰਹ ਤੁਹਾਡੀ ਆਈ ਸੀਗੀ ਸਾਡੇ ਮੁੰਸ਼ੀ ਜੀ ਕੋਲ ਲਿਖਾ ਕੇ ਗਈ ਹੈ।
ਅੱਛਾ ਜੀ।
ਉਹ ਕੰਪਲੇਂਟ ਕਰ ਗਈ, ਕਹਿੰਦੀ ਵੀ ਮੈਂ ਪਰੇਸ਼ਾਨ ਹੈ, ਕਹਿੰਦੀ ਵੀ ਮੈਂ ਆਪਦੀ ਸੱਸ ਤੋਂ।
ਅੱਛਾ ਜੀ।
ਹੁਣ ਦੇਖੋ ਘਰਾਂ ਦੇ ਝਗੜੇ ਆ ਨਾ ਭੈਣ ਜੀ, ਇਹ ਚੱਲਦੇ ਰਹਿੰਦੇ, ਸਾਡੇ ਕੋਲ ਤਾਂ ਦਿਨ ਦੇ ਵਿੱਚ ਕਈ ਵਾਰੀ ਦਸ ਦਸ ਕੇਸ ਇਹੋ ਜਿਹੇ ਆ ਜਾਂਦੇ ਆ।
ਠੀਕ ਹੈ ਜੀ।
ਕਿਤੇ ਦਿਨ ਚੰਗਾ ਹੋਵੇ, ਕਿਸਮਤ ਚੰਗੀ ਹੋਵੇ, ਇੱਕ ਅੱਧਾ ਦਿਨ ਕੋਈ ਖਾਲੀ ਲੰਘ ਜੇ ਤਾਂ ਠੀਕ ਹੈ, ਨਹੀਂ ਤੁਹਾਨੂੰ ਪਤਾ ਘਰੇਲੂ ਝਗੜੇ ਤਾਂ ਸਾਡੇ ਕੋਲ ਆਮ ਹੀ ਗਏ, ਕਦੇ ਭੈਣਾਂ ਭਰਾਵਾਂ ਦੇ ਆ ਗਏ, ਕਦੇ ਨੂੰਹ ਸੱਸ ਦੇ ਆ ਗਏ, ਕਦੇ ਪਿਓ ਪੁੱਤ ਦੇ ਆ ਗਏ, ਮਤਲਬ ਆਉਂਦੇ ਰਹਿੰਦੇ ਆ, ਹਨਾ। ਉਹ ਹੁਣ ਲਿਖਾ ਗਈ ਇੱਥੇ ਮੁੰਸ਼ੀ ਜੀ ਹੋਰਾਂ ਕੋਲੇ, ਇਹਨਾਂ ਨੇ ਦੱਸਿਆ।
ਅੱਛਾ ਜੀ।
ਤੇ ਵੈਸੇ ਮੈਂ ਤੁਹਾਨੂੰ ਕੱਲ੍ਹ ਬੁਲਾਉਣਾ ਸੀਗਾ ਤੇ ਕੱਲ੍ਹ ਮੈਂ ਥੋੜ੍ਹਾ ਜਾਣਾ ਸੀਗਾ ਹਾਈ ਕੋਰਟ, ਉਹਦਾ ਕਰਕੇ ਫਿਰ ਮੈਂ ਅੱਜ ਤੁਹਾਨੂੰ ਤਾਂ ਬੁਲਾਇਆ ਹੈਗਾ।
ਅੱਛਾ ਜੀ। ਅੱਛਾ ਜੀ।
ਮੈਂ ਉਹਨਾਂ ਨੂੰ ਕਿਹਾ ਸੀ ਮੈਂ ਸਵੇਰੇ ਬੁਲਾ ਲਿਓ, ਚਲੋ ਸੌਰੀ ਮੈਂ ਘੰਟਾ ਕੁ ਲੇਟ ਆਇਆ, ਤੁਹਾਨੂੰ ਵੇਟ ਕਰਨੀ ਪਈ।
ਠੀਕ ਹੈ ਜੀ।
ਤੇ ਪਰ ਉਹ ਕਾਫੀ ਕੁਝ ਬੋਲਦੀ ਸੀ ਜੀ ਤੁਹਾਡੇ ਬਾਰੇ ਨੂੰਹ ਤੁਹਾਡੀ।
ਉਹ ਰਾਵਟ ਅੱਜ ਲਿਖਾ ਕੇ ਗਈ ਹੈ ਕਿ ਕੱਲ੍ਹ ਲਿਖਾ ਕੇ ਗਈ ਹੈ ਜੀ?
ਨਹੀਂ ਨਹੀਂ, ਪਰਸੋਂ ਦੀ, ਪਰਸੋਂ ਦੀ ਹੈ ਜੀ।
ਪਰਸੋਂ।
ਕੱਲ ਫਿਰ ਐਂ ਕਰਕੇ ਸਾਹਿਬ ਬਾਹਰ ਸੀਗੀ।
ਅੱਛਾ, ਮੈਂ ਫਿਰ ਸਾਨੂੰ ਕਹਿ ਕੇ ਗਈ ਸੀ ਨਾ ਵੀ ਮੈਂ ਬਾਜ਼ਾਰ ਜਾਂਦੀ ਹਾਂ।
ਹਾਂ ਕੱਲ੍ਹ। ਅੱਛਾ ਜੀ, ਅੱਛਾ
ਘਰੇ ਇਹ ਗੱਲ ਕਹਿ ਕੇ ਆਈ ਸੀ ਵੀ ਮੈਂ ਬਾਜ਼ਾਰ ਜਾਂਦੀ ਹਾਂ। ਮੈਨੂੰ ਤਾਂ ਐਂ ਹੁੰਦਾ ਵੀ ਅੱਗੇ ਵੀ ਚੱਲ ਵੜਦੀ ਹੈ, ਚਲ ਕੁਛ ਲੈਣ ਗਈ ਹੋਣੀ ਹੈ।
ਅੱਛਾ।
ਤੇ ਮੈਨੂੰ ਕੀ ਪਤਾ ਸੀ ਇਹ ਤਾਂ ਮੇਰੇ ਹੀ ਪਿੜਨ ਆਇਆ ਹੀ।
ਨਹੀਂ, ਅਸਲ ਤੁਹਾਡਾ ਰੌਲਾ ਕੀ ਹੈ ਭੈਣ ਜੀ ਨੂੰਹ ਨਾਲ?
ਸਾਡਾ ਤਾਂ ਰੌਲਾ ਹੁਣ ਕੋਈ ਹੋਵੇ ਤਾਂ ਮੈਂ ਤੈਨੂੰ ਦੱਸਾਂ।
ਹੂੰ।
ਸਾ ਤਾਂ ਹੁਣ ਨੂੰਹ ਸੱਸ ਤਾਂ ਆਪਾਂ ਮਾਵਾਂ ਧੀਆਂ ਦੀ ਵੀ ਕਿਤੇ ਕੋਈ ਮਾੜੀ ਮੋਟੀ ਗੱਲ ਹੋ ਜਾਂਦੀ ਹੁੰਦੀ ਹੈ ਤੇ ਨੂੰਹ ਸੱਸ ਤਾਂ ਆਪਸ ਵਿੱਚ ਮਾੜੇ ਮੋਟੇ ਦੋ ਭਾਂਡੇ ਹੁੰਦੇ ਤੇ ਖੜਕਦੇ ਰਹਿੰਦੇ ਆ, ਤਾਂ ਤੁਹਾਨੂੰ ਪਤਾ ਹੀ ਹੈ ਸਰ, ਤੁਸੀਂ ਰੋਜ਼ ਨਿੱਤ ਦੇ ਫੈਸਲੇ ਕਰਨ ਵਾਲੇ ਆ, ਠੀਕ ਹੈ ਨਾ?
ਹਾਂਜੀ ਹਾਂਜੀ, ਇਹ ਤਾਂ ਹੈ। ਹੂੰ।
ਮੇਰਾ ਬੇਟਾ ਸ਼ਾਮ ਨੂੰ ਕੰਮ ਤੋਂ ਆਉਂਦਾ, ਆਉਣ ਸਾਰ ਉਹਦੇ ਕੋਲੇ ਕੁੜ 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 ਕਰਨ ਲੱਗ ਜਾਂਦੀ ਹੈ।
ਅੱਛਾ ਜੀ। ਅੱਛਾ ਜੀ।
ਮੈਂ ਉਹਨੂੰ ਉਦੋਂ ਤਾਂ ਨਾ ਕੁਛ ਕਿਹਾ। ਜਦੋਂ ਮੇਰਾ ਬੇਟਾ ਦੂਜੇ ਦਿਨ ਕੰਮ ਤੇ ਚਲਿਆ ਗਿਆ ਤੇ ਮੈਂ ਉਹਨੂੰ ਪੁੱਛਿਆ ਵੀ ਭਾਈ ਤੂੰ ਉਹਦੇ ਆਏ ਕੋਲੇ ਕੁੜ ਕੁੜ ਕਰਦੀ ਐ ਤੇ ਤੂੰ ਮੇਰੇ ਮੂੰਹ ਤੇ ਹੀ ਕਰ ਕੀ ਗੱਲ ਕਰਦੀ ਐ, ਤੇ ਮੈਂ ਉਹਨੂੰ ਬੈਠ ਕੇ ਦੱਸਾਂ, ਮੇਰਾ ਵੀ ਪੁੱਤ ਹੈ, ਮੈਂ ਪਾਲ ਪਲੋਸ ਕੇ ਐਡਾ ਕਰਤਾ, ਤੇਰੇ ਜੋਗਰਾ ਕਰਤਾ ਅੱਜ, ਤੇ ਉਹਦੇ ਆਉਂਦੇ ਕੋਲੇ ਉਹਨੂੰ ਤੂੰ ਪਾਣੀ ਨਹੀਂ ਪੀਣ ਦਿੰਦੀ, ਉਹਦਾ ਇੰਨਾ ਤੂੰ ਸਾਹ ਬੰਦ ਕੀਤਾ ਵਾ, ਕਿਹੜੀ ਗੱਲ 'ਚ ਕੀਤਾ, ਕੀ ਰੌਲਾ ਤੇਰਾ ਸਾਡਾ ਨਾਲ?
ਹੂੰ। ਜੀ। ਬਿਲਕੁਲ ਜੀ। ਹਾਂ ਹਾਂ। ਹੂੰ। ਮੁੰਡਾ ਤੁਹਾਡੇ ਨਾਲ ਠੀਕ ਹੈ?
ਮੁੰਡਾ ਮੇਰੇ ਨਾਲ ਸਹੀ ਹੈ, ਪਰ ਜਦੋਂ ਉਹਦੇ ਮਗਰ ਲੱਗ ਜਾਂਦਾ ਉਦੋਂ ਨਹੀਂ ਬੁਲਾਉਂਦਾ।
ਨਹੀਂ ਕੋਈ। ਹੂੰ। ਅੱਛਾ, ਲੱਗਦਾ ਪਿੱਛੇ।
ਹਾਂ, ਪਿੱਛੇ ਲੱਗਦਾ। ਪਰ ਮੈਂ ਆਂਦੀ ਸੀ ਵੀ ਜਿਹੋ ਜਿਹਾ ਮੇਰਾ ਪੁੱਤ ਹੈ ਨਾ, ਇਹੋ ਜਿਹਾ ਰੱਬ ਸਭ ਨੂੰ ਦੇਵੇ, ਵੀ ਸਾਨੂੰ ਪੁੱਛ ਕੇ ਗੱਲ ਕਰਦਾ ਹੁੰਦਾ ਸੀ, ਤੇ ਅੱਜ ਉਹ ਵੀ ਸਾਡਾ ਦੁਸ਼ਮਣ ਬਣਦਾ ਜਾਂਦਾ।
ਹੂੰ। ਹੂੰ।
ਪਰ ਦੁਸ਼ਮਣ ਐ ਬਣ ਗਿਆ ਵੀ ਵੇਖਦੀ ਆ ਮੈਂ ਵੀ ਕਿਉਂ ਬਣਿਆ, ਪਰ ਚੁੱਪ ਵੱਟ ਗਿਆ ਉਹ, ਨਾ ਸਾਨੂੰ ਮੈਨੂੰ ਕੁਛ ਕਹਿੰਦਾ, ਨਾ ਆਪਦੇ ਘਰ ਵਾਲੀ ਨੂੰ ਕਹਿੰਦਾ।
ਹਾਂ। ਹੂੰ।
ਵੀ ਮੈਂ ਤਾਂ ਆਪ ਇਸ ਗੱਲ ਦੇ ਵਿੱਚੇ ਵਿੱਚ ਉਲਝਦੀ ਆ ਵੀ ਗੱਲ ਕੀ ਹੈ, ਸਾਡੇ ਘਰੇ ਲੜਾਈ ਕਾਹਦੀ ਹੈ? ਖਾਣ ਦੀ ਉਹਨੂੰ ਟੋਟ ਨਹੀਂ, ਪਹਿਨਣ ਦੀ ਉਹਨੂੰ ਟੋਟ ਨਹੀਂ, ਤੇ ਝਗੜਾ ਕਾਹਦਾ ਸਾਡੇ ਘਰੇ?
ਹੂੰ। ਜੀ। ਹੁਣ ਆਹੀ ਚੀਜ਼ਾਂ ਉਹ ਕਹਿ ਗਈ, ਤੁਸੀਂ ਕਹਿਣੇ ਆ ਵੀ ਮੁੰਡਾ ਜਦੋਂ ਉਹ ਉਹਨੂੰ ਕੁੜ-ਕੁੜ ਕਰਦੀ ਹੈ, ਬੋਲਦੀ ਆ ਇਹਨੂੰ ਥੋੜਾ ਬਹੁਤਾ ਹਨਾ, ਹੁਣ ਘਰੇ ਕੀ ਗੱਲ ਚੱਲਦੀ ਸਾਨੂੰ ਨਹੀਂ ਪਤਾ ਹਨਾ, ਘਰੇਲੂ ਗੱਲ ਦਾ ਸਾਨੂੰ ਕੀ ਪਤਾ।
ਹਾਂ ਹਾਂਜੀ
ਵੀ ਤੁਸੀਂ ਕਹਿੰਦੇ ਸਾਡੇ ਨਾਲ ਵਰਤਾਅ ਸਹੀ ਨਹੀਂ, ਉਹ ਕਹਿੰਦੀ ਮਾਂ ਦੀਆਂ ਸੁਣਦਾ।
ਹਾਂਜੀ, ਠੀਕ ਹੈ ਜੀ,
ਹੁਣ ਇਹ ਘਰ ਘਰ ਦੀ ਕਹਾਣੀ ਆ, ਸਾਡੇ ਕੋਲ ਜੋ ਕੇਸ ਆਉਂਦੇ ਆ, ਤੁਸੀਂ ਆਪ ਦਾ ਪੱਖ ਰੱਖੀ ਜਾਓਗੇ, ਨੂੰਹ ਤੁਹਾਡੀ ਆਪ ਦਾ ਪੱਖ ਰੱਖੀ ਜਾਊਗੀ, ਕਸੂਤਾ ਹੋ ਜਾਂਦਾ ਸਾਡੇ ਵਾਸਤੇ।
ਠੀਕ ਹੈ ਜੀ,
ਅਸਲ ਨਾ ਜੀ ਜਿੱਥੇ ਇਹ ਝਗੜੇ ਹੋ ਜਾਣ ਨੂੰਹ ਸੱਸ ਵਾਲੇ, ਉੱਥੇ ਪ੍ਰੋਬਲਮ ਆਉਂਦੀ ਬੰਦਿਆਂ ਨੂੰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਮਤਲਬ ਜਿਹੜਾ ਘਰ ਵਾਲਾ ਹੈ, ਜਿਹੜਾ ਪੁੱਤ ਹੈ ਹਨਾ, ਇੱਕ ਪਾਸੇ ਮਾਂ ਪਿਓ ਹੋ ਗਏ, ਇੱਕ ਪਾਸੇ ਘਰ ਵਾਲੀ ਹੋ ਗਈ, ਉੱਥੇ ਫਸ ਜਾਂਦਾ ਵਿਚਾਰਾ ਬੰਦਾ।
ਹਾਂਜੀ, ਠੀਕ ਹੈ ਜੀ, ਸਹੀ ਹੈ ਜੀ,
ਤੁਹਾਡਾ ਪੁੱਤ ਹੋ ਗਿਆ, ਉਹਦੇ ਘਰ ਵਾਲਾ ਹੋ ਗਿਆ, ਉਹਦੀ ਸਥਿਤੀ ਕਸੂਤੀ ਹੋ ਜਾਂਦੀ ਹੈ।
ਮੰਨਦੀ ਹਾਂ ਜੀ ਮੈਂ ਤੁਹਾਡੀ ਗੱਲ।
ਜੇ ਤਾਂ ਮਾਂ ਨੂੰ ਕਹਿੰਦਾ ਵੀ ਮਾਂ ਤੂੰ ਨਾ ਬੋਲਿਆ ਕਰ, ਤਾਂ ਮਾਂ ਕਹਿੰਦੀ ਜਨਾਨੀ ਪਿੱਛੇ ਲੱਗ ਗਿਆ।
ਠੀਕ, ਸਹੀ ਹੈ ਜੀ,
ਜੇ ਜਨਾਨੀ ਨੂੰ ਕਹਿੰਦਾ ਵੀ ਮੇਰੀ ਮਾਂ ਹੈ ਤੂੰ ਨਾ ਬੋਲਿਆ ਕਰ, ਫਿਰ ਘਰ ਵਾਲੀ ਕਹਿੰਦੀ ਵੀ ਮਾਂ ਪਿੱਛੇ ਲੱਗ ਗਿਆ, ਫਿਰ ਉਹ ਉਹਨੂੰ ਕਹਿੰਦੀ ਮੈਨੂੰ ਲਿਆਇਆ ਕਾਹਦੇ ਵਾਸਤੇ ਸੀ।
ਠੀਕ,
ਇਹ ਚੀਜ਼ਾਂ ਹੋ ਜਾਂਦੀਆਂ। ਹੁਣ ਤੁਹਾਡੀ ਨੂੰਹ ਜਿਹੜੀ ਗੱਲ ਕਹਿ ਕੇ ਗਈ ਹੈ ਨਾ ਭੈਣ ਜੀ, ਮੈਂ ਤੁਹਾਨੂੰ ਦੱਸ ਦਿਆਂ, ਜੋ ਮੁਨਸ਼ੀ ਜੀ ਨੇ ਦੱਸਿਆ, ਜੋ ਲਿਖਾ ਕੇ ਗਏ, ਉਹ ਦਰਖਾਸਤ ਵੇਖੀ ਹੈ ਮੈਂ ਉਹਦੀ।
ਹਾਂਜੀ, ਠੀਕ ਹੈ ਜੀ,
ਉਹ ਕਹਿੰਦੀ ਵੀ ਮੇਰੀ ਸੱਸ ਇਹ ਗੱਲ ਕਹਿੰਦੀ ਹੈ ਮੇਰੇ ਘਰ ਵਾਲੇ ਕੋਲੇ ਵੀ ਤੇਰੀ ਜਨਾਨੀ ਦਾ ਚਾਲ ਚੱਲਣ ਸਹੀ ਨਹੀਂ ਗਾ,
ਠੀਕ ਹੈ ਜੀ,
ਇਹ ਗੱਲ ਕਹਿ ਕੇ ਗਈ ਹੈ।
ਅੱਛਾ ਜੀ,
ਹੁਣ ਇਹ ਹੁਣ ਜਾਂ ਤੁਸੀਂ ਜਾਣਦੇ ਹੋ ਜੀ ਜਾਂ ਉਹ ਜਾਣਦੀ ਹੈ, ਤੇ ਸਾਨੂੰ ਤਾਂ ਜੋ ਗੱਲਬਾਤ ਹੋਊਗੀ ਅੱਜ ਤੁਹਾਨੂੰ ਬੁਲਾਇਆ ਵੀ ਦੋਨਾਂ ਨੂੰ ਬੁਲਾਉਂਦੇ ਤਾਂ ਤੁਸੀਂ ਇੱਥੇ ਰੌਲਾ ਪਾਉਣਾ ਸੀ, ਬੁਲਾਉਣਾ ਇਕੱਠੀਆਂ ਨੂੰ ਪੈਣਾ ਸਾਨੂੰ, ਕੱਲ੍ਹ ਨੂੰ ਬੁਲਾ ਲਾਂਗੇ, ਪਰਸੋਂ ਬੁਲਾ ਲਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਸਹੀ ਹੈ ਗੱਲ,
ਪਰ ਮੈਂ ਕਿਹਾ ਚਲੋ ਫਿਰ ਵੀ ਇੱਕ ਵਾਰੀ ਮਾਂ ਜਿਹੜੀ ਆ ਉਹ ਮਾਂ ਹੁੰਦੀ ਹੈ ਹਨਾ, ਹੋ ਜਾਂਦਾ ਕਈ ਵਾਰੀ, ਜਿਵੇਂ ਹੁਣ ਬੰਦਾ ਜਦੋਂ ਵਿਆਹਿਆ ਗਿਆ ਮੁੰਡਾ, ਤੇ ਕਈ ਵਾਰੀ ਹੁੰਦਾ ਘਰ ਵਾਲੀ ਦੇ ਦਬਾਅ 'ਚ ਆ ਜਾਂਦਾ, ਤੇ ਕਈ ਵਾਰੀ ਮਾਂ ਪਿਓ ਦੇ ਦਬਾਅ 'ਚ ਵੀ ਹੁੰਦਾ ਹੈ ਹਨਾ, ਪਤਾ ਨਹੀਂ ਕਿਹੜੇ ਪਾਸੇ ਹੋਣਾ ਪੈ ਜਾਂਦਾ।
ਠੀਕ ਹੈ ਜੀ, ਹਾਂਜੀ, ਆ ਜਾਣ, ਸਹੀ ਹੈ ਜੀ।
ਮੈਂ ਤਾਂ ਕਰਕੇ ਪਹਿਲਾਂ ਤੁਹਾਡਾ ਪੱਖ ਜਾਣਨਾ ਚਾਹੁੰਦਾ ਸੀਗਾ।
ਅੱਛਾ ਜੀ, ਠੀਕ ਹੈ ਜੀ, ਤੁਸੀਂ ਮੈਨੂੰ ਗੱਲ ਸੁਣਾਤੀ, ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਾਂ ਜੀ।
ਹਾਂਜੀ।
ਮੇਰੀ ਗੱਲ ਸੁਣੋ ਜੀ, ਜਦੋਂ ਮੁੰਡਾ ਕੰਮ ਤੇ ਉੱਠ ਜਾਂਦਾ ਤੇ ਉਹ ਨਾ ਫੋਨ ਤੇ ਵੀਡੀਓ ਕਾਲ ਤੇ ਕਰਨ ਗੱਲਾਂ ਲੱਗ ਜਾਂਦੀ ਹੈ।
ਜੀ। ਨੂੰਹ ਤੁਹਾਡੀ?
ਨੌਸ ਮੇਰੀ।
ਅੱਛਾ ਜੀ।
ਅੱਛਾ, ਇੱਕ ਦਿਨ ਤਾਂ ਮੈਂ ਉਹਨੂੰ ਕਿਹਾ, ਕੁੜੇ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਆ? ਦੀ ਮੈਂ ਆਪਦੇ ਭਰਾ ਨੂੰ ਲਾਇਆ।
ਅੱਛਾ ਜੀ।
ਚੱਲ ਮੈਂ ਆਖਿਆ ਲਾਇਆ ਹੋਣਾ, ਮੈਂ ਚੁੱਪ ਕਰ ਗਈ।
ਹਾਂ।
ਦੂਜੇ ਦਿਨ ਮੇਰਾ ਮੁੰਡਾ ਫੇਰ ਕੰਮ ਤੇ ਉੱਠ ਗਿਆ ਤੇ ਮੈਂ ਮਾੜਾ ਜਿਹਾ ਬਾਰੀ ਵਿੱਚ ਦੀ ਵੇਖਿਆ ਤੇ ਮੈਨੂੰ ਥੋੜਾ ਜਿਹਾ ਸ਼ੱਕ ਪਿਆ, ਪੂਰੀ ਨਜ਼ਰ ਤਾਂ ਨਹੀਂ ਮੈਨੂੰ ਆਈ ਕਿਉਂਕਿ ਮੇਰੀ ਨਿਗਾਹ ਘੱਟ ਹੈ।
ਹੂੰ। ਹੂੰ। ਹੂੰ।
ਆਰ ਓ ਵਾਲਾ ਸਾਡੇ ਘਰੇ ਪਾਣੀ ਦੇਣ ਆਉਂਦਾ ਹੁੰਦਾ ਤੇ ਮੈਨੂੰ ਉਹਦਾ ਭੁਲੇਖਾ ਪੈ ਗਿਆ।
ਅੱਛਾ, ਵੀਡੀਓ ਕਾਲ ਸੀ?
ਵੀਡੀਓ ਕਾਲ ਤੇ ਲੱਗਿਆ ਪਿਆ ਸੀ।
ਅੱਛਾ ਜੀ।
ਹਾਂ, ਕਿਉਂਕਿ ਉਹੋ ਜਿਹੇ ਉਹਦੇ ਕੱਪੜੇ ਪਾਏ ਸੀ, ਚੈੱਕ ਜੀ ਸ਼ਰਟ ਤੇ ਥੋੜੇ ਕਣਕ ਵੰਨੇ ਜਿਹੇ ਰੰਗ ਦਾ ਸੀਗਾ ਉਹ।
ਹੂੰ। ਅੱਛਾ।
ਤੇ ਮੈਨੂੰ ਥੋੜਾ ਥੋੜਾ ਤਾਂ ਦਿਸਿਆ, ਕਿਉਂਕਿ ਇੱਕ ਥੋੜਾ ਕਮਰੇ 'ਚ ਲਾਈਟ ਬੰਦ ਕਰ ਲੈਂਦੀ ਹੈ, ਚਾਨਣ ਹੋਵੇ ਤਾਂ ਪੂਰੀ ਨਜ਼ਰ ਆ ਜੇ।
ਹੂੰ।
ਤੇ ਫਿਰ ਜਦੋਂ ਆਪ ਦੀਆਂ ਗੱਲਾਂ ਕਰਦੀ ਹੈ ਉਦੋਂ ਥੋੜੀ ਜਿਹੀ ਲਾਈਟ ਕਰਕੇ ਬੰਦ ਕਰਕੇ ਤੇ ਪਰਦੇ ਕਰ ਲੈਂਦੀ ਹੈ, ਵੀ ਮਾੜਾ ਜਿਹਾ ਦਿਸਿਆ ਮੈਨੂੰ ਤਾਂ ਝਲਕ ਜੀ ਵੀ ਉਹ ਮੁੰਡਾ ਹੈ।
ਆਰ ਓ ਵਾਲਾ ਤੁਹਾਡੇ ਪਾਣੀ ਦੇਣ ਆਉਂਦਾ ਆ, ਜਿਹੜੇ ਆਪਣੇ ਕੈਂਪਰ ਹੁੰਦੇ ਆ ਪਾਣੀ?
ਪਾਣੀ ਦੇਣ ਆਉਂਦਾ ਜੀ, ਕੈਂਪਰ ਹੁੰਦੇ ਜੀ, ਕੇਨੀਆਂ ਲੈ ਕੇ ਜਾਂਦੇ ਜਿਹੜੇ ਘਰਾਂ 'ਚ ਪਾ ਜਾਂਦੇ ਆ।
ਅੱਛਾ, ਤੁਹਾਡਾ ਮਤਲਬ ਵੀਡੀਓ ਕਾਲ ਤੇ ਸੀ ਨੂੰਹ ਤੁਹਾਡੀ ਉਹਦੇ ਨਾਲ?
ਹਾਂਜੀ, ਵੀਡੀਓ ਕਾਲ ਤੇ ਲੱਗੀ ਹੁੰਦੀ,
ਨਹੀਂ, ਉਹ ਰੋਜ਼ਾਨਾ ਉਹਦਾ ਪਾਣੀ ਦੇਣ ਤੁਹਾਡੇ ਕੈਂਪਰ?
ਡੇਲੀ ਆਉਂਦਾ ਜੀ, ਕੋਈ ਉਹਦਾ ਟਾਈਮ ਨਹੀਂ।
ਤੇ
ਜਦੋਂ ਮੈਂ ਕਿਤੇ ਆਸੇ-ਪਾਸੇ ਗਈ ਹਾਂ, ਮੈਂ ਕਈ ਵਾਰ ਅੱਗੇ ਵੀ ਨੋਟ ਕੀਤੀ ਹੈ ਗੱਲ, ਉਦੋਂ ਆਉਂਦਾ ਉਹ ਪਾਣੀ ਦੇਣ।
ਹੂੰ।
ਪਤਾ ਨਹੀਂ ਉਹਨੂੰ ਕੀ ਪਤਾ ਲੱਗ ਜਾਂਦਾ ਵੀ ਹੁਣ ਬੁੜੀ ਘਰੇ ਹੈਗੀ ਆ ਕਿ ਹੈ ਨਹੀਂ ਗੀ।
ਹੂੰ।
ਮੈਂ ਉਹਨੂੰ ਪੁੱਛਿਆ ਵੀ ਕਾਕੇ ਤੂੰ ਵੇਲੇ ਨਾਲ ਪਾਣੀ ਕਾਹਤੋਂ ਦੇ? ਕਹਿੰਦਾ ਕਹਿ ਦਿੰਦਾ ਜੀ ਮਾਤਾ ਜੀ ਮੈਂ ਉੱਥੇ ਖੜ ਗਿਆ, ਉੱਥੇ ਖੜ ਗਿਆ, ਹੁਣ ਮੈਨੂੰ ਕੀ ਪਤਾ ਮੈਂ ਕਿਹੜਾ ਪਈ।
ਅੱਛਾ, ਪਿੰਡ 'ਚ ਸਾਰੇ ਸਪਲਾਈ ਦਿੰਦਾ?
ਹਾਂ, ਸਾਰੇ ਸਪਲਾਈ ਦਿੰਦਾ ਤੇ ਸਾਡੇ ਪਾਣੀ ਦੇਣ ਆਉਂਦਾ।
ਅੱਛਾ।
ਹਾਂ।
ਭੈਣ ਜੀ ਵੇਖ ਲਓ, ਇਲਜ਼ਾਮ ਤੁਹਾਡੇ ਵੱਡੇ ਆ ਹਨਾ, ਨੂੰਹ ਤੁਹਾਡੀ ਵੀ ਇਹੀ ਗੱਲ ਲਿਖਾ ਕੇ ਗਈ ਹੈ ਵੀ ਮੇਰੀ ਸੱਸ ਮੇਰੇ ਤੇ ਇਲਜ਼ਾਮ ਲਾਉਂਦੀ ਹੈ।
ਅੱਛਾ ਜੀ, ਅੱਛਾ ਜੀ।
ਤੁਸੀਂ ਹੁਣ ਕਹਿੰਦੇ ਜਿਹੜੀ ਤੁਸੀਂ ਗੱਲ ਦੱਸਤੀ, ਕਿਉਂ ਮੁਨਸ਼ੀ ਜੀ, ਕਿਉਂ ਬੂਟੇ,
ਹਾਂਜੀ।
ਹਾਂਜੀ,
ਜਿਵੇਂ ਭੈਣ ਜੀ ਨੇ ਗੱਲ ਦੱਸਤੀ ਵੀ ਐਂ ਕਰਕੇ ਆਹ ਚੀਜ਼ ਆ ਵੀ ਮੈਂ ਮੇਰਾ ਅੱਗਾ ਪਿੱਛਾ ਹੋਵੇ, ਮੁੰਡਾ ਘਰੇ ਨਾ ਹੋਵੇ ਹਨਾ।
ਉਹਨਾਂ ਨੇ ਇਹਨਾਂ ਤੇ ਉਲਟਾ ਕਿਹਾ ਜੀ, ਜਿਵੇਂ ਮਾਤਾ ਜੀ ਨੇ ਕਿਹਾ ਗਾ, ਉਹਨਾਂ ਨੇ ਇਹਨਾਂ ਤੇ ਉਲਟਾ ਕਿਹਾ
ਇਹਨਾਂ ਨੇ ਹੁਣ
ਹਾਂ
ਵੀ ਕਹਿੰਦੇ ਜਦੋਂ ਮਾਤਾ ਕਹਿੰਦੇ ਘਰੇ ਆ
ਦੋਨਾਂ ਨੇ ਇੱਕ ਦੂਜੇ ਦਾ ਉਹ ਕਰ।
ਹਾਂ, ਉਹਨੇ ਉਹਨੇ ਉਹੀ ਕਿਹਾ ਨਾ, ਉਹ ਉਹਦੀ ਦਰਖਾਸਤ 'ਚ ਉਹੀ ਹੈ ਵੀ ਮੇਰਾ ਕਦੇ ਕਿਸੇ ਨਾਲ ਨਾਂ ਜੋੜ ਦਿੰਦੀ, ਮੇਰੀ ਸੱਸ ਕਦੇ ਕਿਸੇ ਨਾਲ ਜੋੜ ਦਿੰਦੀ ਹੈ ਹਨਾ।
ਕੇ ਵੜਦਾ ਮੇਰੇ ਘਰ ਵਾਲਾ।
ਇਹ ਤਾਂ ਤੁਸੀਂ ਸ਼ਨਾਖਤ ਕਰਕੇ ਦੱਸ ਸਕਦੇ ਆ ਜੀ।
ਨਹੀਂ, ਉਹ ਤਾਂ ਮੈਂ ਕਰੂੰਗਾ ਜੀ। ਹੋਰ ਕੋਈ ਗੱਲਬਾਤ ਤੁਹਾਡੇ ਵੱਲੋਂ ਹੈਗੀ ਮੈਨੂੰ ਦੱਸ ਦਿਓ
ਹੋਰ ਗੱਲਬਾਤ ਵੇਖੋ ਵੀਰ ਜੀ, ਜਦੋਂ ਅਸੀਂ ਕੋਈ ਕੰਮ ਡੱਕਾ ਕਹਿ ਦਿੰਦੇ ਉਹਨੂੰ ਕੰਮ ਕਰਨ ਵਾਸਤੇ, ਉਹਦੀ ਉੱਡੜ ਕੇ ਗੱਲ ਪੈ ਜਾਂਦੀ ਹੈ ਵੀ ਇਹ ਕੀ ਗੱਲ ਹੁੰਦੀ, ਨੂੰਹ ਧੀ ਨੂੰ ਆਪਾਂ ਕੰਮ ਕਰਨ ਵਾਸਤੇ ਲਿਆਉਣੇ ਹੁੰਦੇ ਆ, ਠੀਕ ਹੈ ਨਾ?
ਜੀ। ਅੱਛਾ। ਹਾਂ।
ਪਾਲ ਪਲੋਸ ਕੇ ਐਡਾ ਕਰਕੇ ਆਪਾਂ ਬਗਾਨੀ ਧੀ ਦੇ ਹੱਥ ਕਿਉਂ ਫੜਾਉਣੇ ਆ? ਵੀ ਆਪਣੇ ਘਰ ਦੀ ਨੂੰਹ ਧੀ ਹੈ, ਇੱਜ਼ਤ ਰਹੇ।
ਹੂੰ। ਜੀ ਬਿਲਕੁਲ।
ਤੇ ਇਹ ਥੋੜੀ ਹੁੰਦੇ ਵੀ ਕਿਤੇ ਉਹਦੇ ਨਾਲ ਫੋਨ ਤੇ ਗੱਲਾਂ ਮਾਰ ਲਏ, ਕਿਤੇ ਉਹਦੇ ਨਾਲ ਮਾਰ ਲਏ।
ਹਾਂ।
ਇਨਸਾਫ ਤਾਂ ਤੁਸੀਂ ਕਰਦੇ ਹੀ ਆ ਰੋਜ਼ ਡੇਲੀ, ਤੁਹਾਨੂੰ ਵੀ ਪਤਾ ਲੱਗ ਜਾਂਦਾ ਵੀ ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਕਹਿੰਦੀਆਂ ਸੱਸਾਂ ਕੰਮ ਕਰੀ ਚੱਲਣ ਤਾਂ ਸਾਨੂੰ ਪਈਆਂ ਨੂੰ ਬੈੱਡ ਤੋਂ ਨਾ ਕੋਈ ਉਠਾਵੇ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਗੱਲ ਗਲਤ ਹੁੰਦੀ ਹੈ ਨਾ।
ਹੂੰ।
ਕੰਮ ਵੀ ਕਰੋ, ਆਪਦਾ ਫੋਨ ਵੀ ਵੇਖੋ ਕਰੋ, ਅਸੀਂ ਐ ਨਹੀਂ ਕਹਿੰਦੇ ਨਾ ਕਰੋ, ਵਿਹਲੇ ਟਾਈਮ 'ਚ ਇਹ ਵੀ ਕਰੋ, ਵੀਡੀਓ ਕਾਲ ਕਰੋ, ਕੋਈ ਪੇਕਿਆਂ ਨੂੰ ਲਾਓ, ਕਿਸੇ ਭੈਣ ਭਰਾ ਨੂੰ ਲਾਓ, ਸਾਡੇ ਸਾਹਮਣੇ ਲਾ ਲਓ, ਅਸੀਂ ਕਿਹੜਾ ਰੋਕਦੀਆਂ।
ਜੀ। ਜੀ। ਹਾਂ। ਹੂੰ।
ਜੇ ਤੁਸੀਂ ਚੋਰੀਆਂ ਕਰਕੇ ਫੋਨ ਕਰੋਗੇ ਪਾਸੇ ਬਹਿ ਕੇ ਤਾਂ ਆਟੋਮੈਟਿਕ ਸ਼ੱਕ ਹੋ ਜਾਂਦਾ, ਭਾਂਦੀ ਪੀਰ ਜੀ ਜਮਾਂ ਸੱਚੀਆਂ ਹੋਣ।
ਠੀਕ ਹੈ, ਤੁਹਾਡੀ ਗੱਲ ਸਹੀ ਹੈ। ਉਹ ਇਹ ਵੀ ਗੱਲ ਕਹਿੰਦੀ ਸੀ, ਉਹ ਕਹਿੰਦੀ ਵੀ ਆਮ ਆਦੀ ਆਦਤ ਹੁੰਦੀ ਹੈ ਬਜ਼ੁਰਗਾਂ ਦੀ, ਆਂਦੀ ਬੁੜੀਆਂ ਦੀ ਖਾਸ ਕਰ ਪਿੰਡਾਂ 'ਚ, ਵੀ ਸਾਨੂੰ ਵੀ ਚਲੋ ਤੁਹਾਡੀ ਗੱਲ ਕਿਤੋਂ ਸਹੀ ਲੱਗਦੀ ਹੈ ਵੀ ਕਦੇ ਧੀ ਕੋਲੇ ਜਾ ਵੜੀ, ਕਦੇ ਨਨਾਣ ਕੋਲੇ ਜਾ ਵੜੀ, ਕਦੇ ਕਿਤੇ ਕਦੇ ਕਿਤੇ ਵੀ ਜਾਂਦੀਆਂ। ਉਹ ਕਹਿੰਦੀ ਵੀ ਉਹ ਤਾਂ ਇੰਨਾ ਮੇਰੇ ਤੇ ਸ਼ੱਕ ਕਰਦੀ ਹੈ, ਕਹਿੰਦੀ ਇੱਕ ਮਿੰਟ ਨਹੀਂ ਛੱਡ ਕੇ ਜਾਂਦੀਆਂ ਦੀ, ਵੀ ਪਿੰਡ 'ਚ ਵੀ ਕਿਤੇ ਕੋਈ ਮਰਗ ਹੋ ਜਾਏ, ਕੋਈ ਖੁਸ਼ੀ ਗਮੀ ਹੋ ਜਾਏ ਨਾ, ਤਾਂ ਕਹਿੰਦੀ ਛੇਤੀ ਛੇਤੀ ਮੁੜਨ ਦੀ ਕੋਸ਼ਿਸ਼ ਕਰਦੀ ਹੈ ਵੀ ਪਤਾ ਨਹੀਂ ਮੈਂ ਮਗਰੋਂ ਕੀ ਕਰ ਦੂੰਗੀ।
ਮੇਰੇ ਪੁੱਤ ਨੇ ਮੈਨੂੰ ਇਹ ਕਿਹਾ ਵੀ ਮਾਤਾ ਤੈਨੂੰ ਘਰ ਦੀ ਜ਼ਿੰਮੇਵਾਰੀ ਦਿੱਤੀ, ਜੇ ਮੇਰਾ ਪੁੱਤ ਕਿਤੇ ਉੱਤੇ ਆ ਗਿਆ ਤਾਂ ਕੋਈ ਤਕੜਾ ਸਿਆਪਾ ਇਹਨਾਂ ਦਾ ਫਰਕ ਨਾ ਪੈ ਜੇ।
ਹੂੰ
ਮੈਂ ਘਰ ਬਣਾਉਣ ਦੀ ਕੋਸ਼ਿਸ਼ ਕਰਦੀ ਹਾਂ, ਮੈਂ ਉਜਾੜਨ ਦੀ ਨਹੀਂ ਕਰਦੀ ਪੁੱਤ, ਤੁਸੀਂ ਵੀ ਮੇਰੇ ਪੁੱਤਾਂ ਵਰਗੇ ਆ।
ਹੂੰ ਹੂੰ ਬਿਲਕੁਲ ਸਹੀ ਹੈ ਜੀ, ਗੱਲ ਤੁਹਾਡੀ ਜਾਇਜ਼ ਹੈ ਵਿਚਾਰ ਕਰਨ ਲਈ। ਚਲੋ ਮੈਨੂੰ ਇੱਕ ਦੋ ਦਿਨ ਦਿਓ, ਠੀਕ ਹੈ?
ਠੀਕ ਹੈ ਵੀਰ ਜੀ, ਧੰਨਵਾਦ ਤੁਹਾਡੇ।
ਤੁਸੀਂ ਮੁਨਸ਼ੀ ਜੀ ਨੂੰ ਨਾ ਇੱਕ ਉਹਨਾਂ ਦੇ ਉਹਦੇ ਪੇਕਿਆਂ ਤੋਂ ਕੋਈ ਨੰਬਰ ਲਿਖਾ ਕੇ ਜਾਇਓ, ਠੀਕ ਹੈ ਜੀ?
ਠੀਕ ਹੈ, ਤੁਹਾਨੂੰ ਮੈਂ ਨੰਬਰ ਲਿਖਾ ਦਿੰਦੀ, ਤੁਸੀਂ ਫੋਨ ਕਰ ਦਿਓ।
ਹਾਂ, ਜਾਂ ਕਿਸੇ ਵੀ ਮੋਹਤਬਰ ਬੰਦੇ ਦਾ ਨੰਬਰ ਤੁਸੀਂ ਬੇਸ਼ੱਕ ਨਾ ਅੱਜ ਹੈਗਾ
ਮੈਂ ਆਪਦੇ ਮੁੰਡੇ ਦਾ ਹੀ ਦੇ ਦੂੰ, ਤੁਸੀਂ ਉਹਨਾਂ ਨਾਲ ਗੱਲ ਕਰਕੇ ਵੇਖ ਲਿਓ।
ਮੁੰਡੇ ਦਾ ਨੰਬਰ, ਮੁਨਸ਼ੀ ਜੀ ਮੁੰਡੇ ਦਾ ਨੰਬਰ ਲਿਖ ਲਓ। ਮੁੰਡੇ ਤੋਂ ਉਹਦੇ ਸਹੁਰਿਆਂ ਦੇ ਸਰਪੰਚ ਦਾ ਨੰਬਰ ਲੈਣਾ, ਠੀਕ ਹੈ?
ਠੀਕ ਹੈ ਜੀ, ਠੀਕ ਹੈ ਜੀ,
ਜਿਵੇਂ ਮਰਜ਼ੀ ਲੈ ਕੇ ਦੇਵੇ। ਤੁਸੀਂ ਮੈਨੂੰ ਅੱਜ ਸ਼ਾਮ ਤੱਕ ਜਾਂ ਕੱਲ ਨੂੰ ਜਦੋਂ ਮੈਂ ਆਉਣਾ, ਬੂਟੇ ਤੂੰ ਤਾਂ ਮੇਰੇ ਨਾਲ ਹੀ ਹੈ, ਕੱਲ ਨੂੰ ਜਦੋਂ ਨੂੰ ਆਉਣਾ ਮੈਂ ਡਿਊਟੀ, ਉਦੋਂ ਨੂੰ ਉਹਨਾਂ ਦੇ ਪਿੰਡ ਦੇ ਸਰਪੰਚ ਦਾ ਜਾਂ ਕਿਸੇ ਪੈਂਚ ਦਾ ਜਿਹੜਾ ਬੰਦਾ ਸਿਆਣਾ ਲੱਗੇ, ਪਹਿਲਾਂ ਕੋਸ਼ਿਸ਼ ਕਰਨੀ ਇਸ ਚੀਜ਼ ਦੀ।
ਹਾਂਜੀ, ਠੀਕ ਹੈ ਜੀ, ਹਾਂਜੀ,
ਇਹਨਾਂ ਦੇ ਮੁੰਡੇ ਦਾ ਨੰਬਰ ਲੈ ਲਓ ਇਹਨਾਂ ਕੋਲੋਂ, ਠੀਕ ਹੈ? ਮੁੰਡੇ ਤੋਂ ਨੰਬਰ ਲਓ ਤੁਸੀਂ, ਲੈ ਕੇ ਤੇ ਮੈਨੂੰ ਨੰਬਰ ਦਿਓ, ਮੈਂ ਗੱਲ ਕਰੂੰਗਾ।
ਠੀਕ ਹੈ।
ਪਹਿਲਾਂ ਮੈਂ ਪੜਤਾਲ ਕਰਦਾ ਜੀ, ਠੀਕ ਹੈ? ਤੁਹਾਡੀ ਨੂੰਹ ਦਾ ਰਿਕਾਰਡ ਕਿਹੋ ਜਿਹਾ, ਉਹਦਾ ਕੀ ਹਿਸਾਬ ਕਿਤਾਬ ਹੈ, ਕੀ ਚੱਲਦਾ ਕੀ ਨਹੀਂ ਚੱਲਦਾ, ਕਿਉਂਕਿ ਪਿੰਡੋਂ ਪਤਾ ਲੱਗ ਜਾਂਦਾ ਹੁੰਦਾ, ਠੀਕ ਹੈ ਜੀ?
ਹਾਂਜੀ ਮੈਂ ਠੀਕ ਹੈ ਜੀ, ਠੀਕ ਹੈ ਜੀ।
ਬਸ
ਮੈਂ ਤੁਹਾਨੂੰ ਵੀਰ ਜੀ ਇਹ ਗੱਲ ਕਹਿਣੀ ਹੈ ਵੀ ਤੁਸੀਂ ਨੂੰਹ ਨੂੰ ਵੀ ਬੁਲਾ ਲਓ ਤੇ ਮੈਨੂੰ ਵੀ ਬੁਲਾ ਲਓ। ਮੇਰਾ ਕਸੂਰ ਹੋਇਆ ਮੈਨੂੰ ਕਹਿ ਦਿਓ, ਮੇਰੀ ਨੂੰਹ ਦਾ ਹੋਇਆ ਉਹਨਾਂ ਨੂੰ ਕਹਿ ਦਿਓ, ਸਾਡਾ ਘਰ ਵਸਣਾ ਚਾਹੀਦਾ।
ਮੈਂ ਬੁਲਾਉਂਗਾ ਜੀ ਦੋ ਦਿਨ।
ਠੀਕ ਹੈ ਨਾ? ਅੱਜ ਕੱਲ੍ਹ ਮਾਹੌਲ ਕਿਹੋ ਜਿਹਾ ਵੇਖਦੇ ਆ ਵੀ ਆਥਣ ਨੂੰ ਖਰੂਰ ਪੱਟ ਕੇ ਤੇ ਘਰ ਜਾਣ ਦੀ ਕੋਸ਼ਿਸ਼ ਕਰਦੀਆਂ।
ਬਿਲਕੁਲ ਬਿਲਕੁਲ ਬਿਲਕੁਲ
ਨਿੱਤ ਨਿੱਤ ਘਰ ਬਣਨੇ ਅੱਜ ਕੱਲ੍ਹ ਦੇ ਟਾਈਮ 'ਚ ਮਹਿੰਗਾਈ ਵੇਖੋ ਕਿੰਨੀ, ਬਹੁਤ ਔਖੇ ਆ।
ਬਿਲਕੁਲ ਸਹੀ ਹੈ। ਠੀਕ ਹੈ ਮੁਨਸ਼ੀ ਜੀ।
ਤੁਹਾਨੂੰ ਮਾਤਾ ਜੀ ਇਸੇ ਕਰਕੇ ਬੁਲਾਇਆ ਸੀ ਵੀ ਦੋਨਾਂ ਧਿਰਾਂ ਦੇ ਅਸੀਂ ਵਿਚਾਰ, ਹੁਣ ਤੁਹਾਡੀ ਨੂੰਹ ਦੀ ਗੱਲ ਵੀ ਸੁਣ ਲਈ, ਹੁਣ ਦੇਖੋ ਤੁਹਾਨੂੰ ਵੀ ਅਸੀਂ ਤਾਂ ਹੀ ਬੁਲਾਇਆ ਵੀ ਤੁਹਾਡੇ ਵੀ ਗੱਲਬਾਤ ਸੁਣ ਕੇ ਉਸ ਤੋਂ ਬਾਅਦ ਜਿਹੜਾ ਵੀ ਅੱਗੇ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਅੱਗੇ ਸਰਪੰਚ ਸਾਹਿਬ ਨਾਲ ਗੱਲ ਕਰਕੇ ਜੋ ਵੀ ਅੱਗੇ ਫੈਸਲਾ ਹੋਊਗਾ ਤੁਹਾਡਾ ਅਸੀਂ ਤਾਂ ਨਿਬੇੜਨ ਦੀ ਕਰਾਂਗੇ ਜੀ।
ਹਾਂ
ਸਾਨੂੰ ਕੇਸ ਕਰਾ ਕੇ ਕੀ ਮਤਲਬ ਬਣਦਾ ਗਾ।
ਹਾਂ, ਇਹਨਾਂ ਤੋਂ ਮੁੰਡੇ ਦਾ ਨੰਬਰ ਲੈ ਲਓ
ਠੀਕ ਹੈ ਜੀ,
ਠੀਕ,
ਤੇ ਮੁੰਡੇ ਨਾਲ ਗੱਲ ਕਰਕੇ ਇਹਦੇ ਉਹਦੇ ਸਹੁਰਿਆਂ ਦੇ ਸਰਪੰਚ ਦਾ ਜਾਂ ਕਿਸੇ ਜ਼ਿੰਮੇਵਾਰ ਬੰਦੇ ਦਾ ਨੰਬਰ ਲੈ ਕੇ ਤੁਸੀਂ ਕੱਲ ਦੁਪਹਿਰ ਤੋਂ ਪਹਿਲਾਂ ਪਹਿਲਾਂ ਮੈਨੂੰ ਦੇਣਾ।
ਹਾਂਜੀ, ਠੀਕ ਹੈ,
ਜਦੋਂ ਆਪਣੀ ਉੱਥੇ ਗੱਲ ਹੋ ਜੂਗੀ ਨਾ, ਫੇਰ ਆਪਾਂ ਇਹਨਾਂ ਦੀ ਨੂੰਹ ਨੂੰ ਦੱਸ ਦਿਓ ਵੀ ਤੁਹਾਡੀ ਸੱਸ ਨੂੰ ਬੁਲਾ ਲਿਆ ਸੀਗਾ, ਵੀ ਉਹਦੇ ਨਾਲ ਗੱਲਬਾਤ ਦੱਸ ਦਿਓ ਵੀ ਐਸਐਚਓ ਸਾਹਿਬ ਨੇ ਕੀਤੀ ਹੈ, ਵੀ ਸਾਨੂੰ ਨਹੀਂ ਪਤਾ ਕੀ ਕੀਤੀ ਆ, ਤੁਸੀਂ ਕੁਝ ਨਹੀਂ ਕਹਿਣਾ, ਮੈਂ ਕੋਲ ਬੈਠਾ ਸੀ, ਕੋਲ ਨਹੀਂ ਬੈਠਾ ਸੀ, ਠੀਕ ਹੈ?
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਜੀ ਸਰ, ਜੀ ਜੀ,
ਇੱਕ ਬਹੁਤ ਵਾਰ ਬੰਦੇ ਦਾ ਨੰਬਰ ਉਹਦੇ ਪੇਕਿਆਂ ਦਾ ਲੈ ਲਓ, ਆਪਾਂ ਪਹਿਲਾਂ ਪੜਤਾਲ ਕਰਦੇ ਹਾਂ ਅਸਲ 'ਚ ਗੱਲ ਕੀ ਹੈ।
ਹਾਂਜੀ, ਠੀਕ ਹੈ,
ਠੀਕ ਹੈ ਭੈਣ ਜੀ, ਆਪਣੇ ਮੁੰਡੇ ਦਾ ਨੰਬਰ ਲਿਖਾ ਦਿਓ ਮੁਨਸ਼ੀ ਜੀ ਨੂੰ, ਠੀਕ ਹੈ?
ਠੀਕ ਹੈ ਜੀ, ਲਿਖਾ ਲਿਖ ਲਓ ਜੀ।
ਹਾਂਜੀ, ਬੋਲੋ।
ਠੀਕ ਹੈ, ਠੀਕ ਹੈ ਮੁਨਸ਼ੀ ਜੀ, ਤੁਸੀਂ ਜਾ ਕੇ ਇਹਨਾਂ ਦਾ ਨੰਬਰ ਲਿਖ ਲਓ ਤੇ ਇਹਨਾਂ ਦੀ ਨੂੰਹ ਨੂੰ ਕਰ ਦਿਓ ਫੋਨ ਵੀ ਤੁਹਾਡੀ ਸੱਸ ਨੂੰ ਬੁਲਾ ਲਿਆ ਸੀਗਾ, ਉਹਦੀ ਗੱਲਬਾਤ ਸੁਣ ਲਈ ਹੈ, ਅਗਲੇ ਇੱਕ ਦੋ ਦਿਨਾਂ ਦੇ ਵਿੱਚ ਤੁਹਾਨੂੰ ਬੁਲਾਵਾਂਗੇ ਇਕੱਠੀਆਂ ਨੂੰ, ਠੀਕ ਹੈ?
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਸਰ, ਠੀਕ ਠੀਕ।
ਤੇ ਇਹਨਾਂ ਤੋਂ ਲਿਖ, ਇਹਨਾਂ ਦੇ ਮੁੰਡੇ ਦਾ ਨੰਬਰ ਲੈ ਲਓ। ਬੂਟੇ ਚੱਲੀਏ ਆਪਾਂ?
ਅੱਛਾ ਜੀ।
ਹਾਂ ਠੀਕ ਹੈ ਭੈਣ ਜੀ, ਸਤਿ ਸ਼੍ਰੀ ਅਕਾਲ।
ਹੋ ਗਏ ਸਾਢੇ ਛੇ।
ਹੋ ਗਏ, ਆ ਜਾਓ ਫਿਰ।
ਹਾਂਜੀ।